ਮੋਹਨ ਜੋਸ਼ ਸਿੰਘ ਹੈ ਜੀ ਮੈਂ ਆਰਮੀ ਤੋਂ ਰਿਟਾਇਰਡ ਆਇਆ ਜੀ 2020 ਦੇ ਵਿੱਚ ਮੈਂ ਰਿਟਾਇਰਡ ਆਇਆ ਸੀ ਤੇ ਰਿਟਾਇਰਡ ਆਣ ਤੋਂ ਬਾਅਦ ਮੈਂ ਇੱਥੇ ਆਣ ਕੇ ਤਿੰਨ ਕਿੱਲੇ ਜ਼ਮੀਨ ਖਰੀਦੀ ਸੀ ਤੇ ਤਿੰਨ ਕਿੱਲੇ ਜ਼ਮੀਨ ਜਿਹੜੀ ਹਰਕਾ 2025 ਦੇ ਵਿੱਚ ਆ 15ਵਿਆਂ ਦਿਨਾਂ ਦੇ ਵਿੱਚ ਜਿਹੜੀ ਉਹ ਦਰਿਆ ਦੇ ਵਿੱਚ ਚਲੀ ਗਈ ਹੁਣ ਮਨ ਬਹੁਤ ਜ਼ਿਆਦਾ ਖੱਟਾ ਹੋ ਗਿਆ ਏ ਜੋ ਸੋਚਿਆ ਸੀ ਉਹ ਹੋਇਆ ਨਹੀਂ ਬੜਾ ਹਾਲਾਤ ਖਰਾਬ ਹੋ ਗਏ ਨੇ ਹੁਣ ਜਿਹੜਾ ਸੁਪਨਾ ਸੀ ਖੇਤੀਬਾੜੀ ਤੋਂ ਪੂਰੇ ਘਰਾਂ ਦਾ ਉਹ ਸੁਪਨੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਬਰਬਾਦ ਹੁੰਦੇ ਦਿਖਦੇ ਪਏ ਨੇ ਜਿਹੜੀ ਉਹ ਇਨਵੈਸਟ ਜਿਹੜਾ ਸੀ ਜੋ ਆਪਣਾ 20 ਸਾਲ ਦਾ ਇਨਵੈਸਟਮੈਂਟ ਹੀ ਉਹ ਸਾਰੀ ਇਹੀ ਆਪਣੀ ਲਾ ਬੈਠੇ ਆ ਤੇ ਹੁਣ ਹੱਥ ਖਾਲੀ ਹੋ ਗਏ ਨੇ ਹੁਣ ਤਾਂ ਬਿਲਕੁਲ ਨਿੱਲ ਹੈ ਜੀ ਥਾਂ ਟੁੱਪ ਗਿਆ ਕਿਸਾਨ ਤੇ ਬਰਬਾਦ ਹੋ ਗਿਆ ਜੀ ਹਰ ਪਾਸਿਓਂ ਬਰਬਾਦੀ ਬਰਬਾਦ ਕਰ ਦਿੱਤਾ ਬੜਾ ਕੋਸ਼ਿਸ਼ੀ ਬੜਾ ਸ਼ੌਕ ਹੀ ਖੇਤੀਬਾੜੀ ਕਰਨ ਦਾ ਸ਼ੌਕ ਇਹ ਨਹੀਂ ਪਤਾ ਕਿ ਗਲੀ ਦੀ ਗਲੀ ਦੀ ਹੱਡੀ ਬਣ ਜਾਣਾ ਚਾਹਉ ਆਉਣ ਵਾਲੇ ਸਮੇਂ ਦੇ ਹਰ ਸੁਪਨੇ ਬੱਚਿਆਂ ਦੇ ਸੁਪਨੇ ਆਪਣੇ ਸੁਪਨੇ ਸਾਰਿਆਂ ਦੇ ਨਾਲ ਜੁੜੇ ਹੁੰਦੇ ਨੇ ਪਰ ਜਿਹੜੇ ਨੇ ਇਹ ਨਹੀਂ ਪਤਾ ਕਿ ਇਹ ਕੰਮ ਇਦਾਂ ਸਾਡੇ ਲਾਗੇ ਨੇ ਮਾਰ ਮਾਰੀ ਉਹ ਤਾਂ ਚਲੋ ਜ਼ਮੀਨਾਂ ਵਾਪਸ ਆ ਗਈਆਂ ਜ਼ਮੀਨਾਂ ਸਾਲ ਬਾਅਦ ਸਹੀ ਹੋਣਗੀਆਂ ਪਰ ਇਹ ਤੇ ਰਹੀ ਜਿਹੜੀ ਦਰਿਆ ਚ ਚਲੀ ਗਈ ਪਾਣੀ ਦੇ ਇਹ ਮਾਰਗ ਠਾ ਗਈ ਇਹ ਕਿੱਥੋਂ ਬਣਨੀ ਹੈ ਕਿੱਥੋਂ ਨਿਕਲਣੀ ਇਹ ਨਹੀਂ ਜੀ ਫਸਲ ਖਰਾਬ ਹੋ ਜਾਏਗੀ ਕੋਈ ਗੱਲ ਜੱਟ ਜ਼ਮੀਨਦਾਰ ਤਕੜਾ ਅਗਲੀ ਵਾਰੀ ਉਹ ਨੂੰ ਜ਼ਮੀਨ ਨੂੰ ਬਾਤ ਕਰ ਦੇਗਾ ਪਰ ਜੇ ਜ਼ਮੀਨ ਹੀ ਨਹੀਂ ਰਹਿਣੀ ਫਸਲ ਗਈ ਜ਼ਮੀਨ ਵੀ ਗਈ ਕਿੱਥੋਂ ਬਾਤ ਕਰ ਲੇਗਾ ਪਾਣੀ ਦੇ ਉੱਤੇ ਤੇ ਹੁਣ ਕਮਲ ਦੇ ਫੁੱਲ ਹੀ ਨੇ ਜਿਹੜੇ ਖੜ ਸਕਦੇ ਨੇ ਹੋਰ ਤੇ ਮੈਨੂੰ ਕੁਝ ਨਹੀਂ ਲੱਗਦਾ ਜਿਹਦੀ ਮਾਰ ਹੀ ਠਾ ਗਿਆ ਕਿੱਥੋਂ ਕਰਜ਼ਾ ਲਾਵਾਂਗੇ ਜਿਹੜੀ ਫੌਜੀ ਦੀ ਨੌਕਰੀ 'ਚ ਪੈਸੇ ਕਮਾਇਆ ਸੀ ਉਹ ਵੀ ਲੱਗ ਉਹ ਜ਼ਮੀਨ ਲਈ ਹੁਣ ਨਿਆਣਿਆਂ ਦੀਆਂ ਫੀਸਾਂ ਪੜਾਈਆਂ ਇੰਡੀਆ ਵੈਂਗੀਆਂ ਨੇ ਇਹ ਇੱਥੇ 6 ਕਿੱਲੇ ਤੇ ਸਾਡੇ ਕਰ ਦੀਆਂ ਖੱਲਿਆਂ ਦੀ ਐ ਬਾਕੀ ਆਂਡ ਗਵਾਨ ਟੋਟਲ ਮਿਲਾ ਕੇ ਸਾਡਾ ਜਿਹੜਾ ਇਹ ਐ ਸੀਜ਼ਨ ਦੇ ਵਿੱਚ 60-70 ਰੇਕੜ ਤੇ ਟੋਟਲ ਸਾਡੇ ਪਿੰਡ ਦਾ 200 ਤੋਂ ਪਲੱਸ ਕਿੱਲਾ ਜਿਹੜਾ ਉਹ ਰੁੜ ਚੁੱਕਿਆ ਨੁਕਸਾਨ ਸਾਡਾ ਜਿਹੜਾ ਇਹ ਹੁਣ 6 ਏਕੜ ਤੇ ਸਾਡੀ ਮਾਲਕੀ ਖੁੱਦ ਦੀ ਏ ਤੇ ਉਹ ਰੇਟ ਦੇ ਹਿਸਾਬ ਨਾਲ ਤੇ ਕਰੋੜਾਂ ਦੇ ਲੱਗੇ ਜਾਂਦਾ ਜੀ ਦਰਿਆ ਦੇ ਵਿੱਚ ਵਾਗੀ ਸਾਰਾ ਦਰਿਆ ਇਧਰ ਵਹਾ ਹੀ ਬਦਲਦਾ ਦਰਿਆ ਆੜ ਤੋਂ ਬਾਅਦ ਇਧਰ ਨੂੰ ਹੋ ਗਿਆ ਬਿਲਕੁਲ ਕੀ ਲੱਗਦਾ ਸੀ ਆ ਸਾਡੇ ਇੱਥੇ ਗੰਨੇ ਦੀ ਫਸਲ ਸੀ ਗੰਨੇ ਦੀ ਫਸਲ ਸੀ ਕੀ ਇੱਥੇ ਜਿਹਦਾ ਸਾਨੂੰ ਲੱਖ ਸਵਾ ਲੱਖ ਬਚਤ ਹੋਣੀ ਜਿਹਦੇ ਵਿੱਚੋਂ 2 ਲੱਖ ਦੀ ਟੋਟਲ ਬਹੁਤ ਜ਼ਿਆਦਾ ਜੀ ਹੁਣ ਕਿਸਾਨ ਦਾ ਹੈ ਹੀ ਫਸਲ ਦੇ ਉੱਤੇ ਫਸਲ ਦੇ ਉੱਤੇ ਹੁੰਦਾ ਵਾ ਕਿਸੇ ਨੇ ਕੋਈ ਇਹਦਾ ਵਿਆਹ ਕਰਨਾ ਵਾ ਕਿ ਇਹਨੇ ਘਰ ਬਣਾਉਣਾ ਹੈ ਕਿ ਇਹਨੇ ਕੁਝ ਕਿ ਇਹਨੂੰ ਸਾਰਾ ਕੁਝ ਹੀ ਰੁੜ ਗਿਆ ਉਮੀਦਾਂ ਤੇ ਸਾਰੀਆਂ ਤੇ ਪਾਣੀ ਉਮੀਦਾਂ ਦੇ ਉੱਤੇ ਪਾਣੀ ਫਿਰ ਗਿਆ ਬਿਲਕੁਲ ਹੀ ਬਾਕੀ ਇਹ ਆ ਕਿ ਇੱਕ ਦੇ ਹੁੰਦੀਆਂ ਨੇ ਕਿ ਫਸਲ ਰੁੜ ਗਈ ਇਹਦੇ ਅੱਗੋਂ ਅਸੀਂ ਫੇਰ ਅਗਲੀ ਫਸਲ ਤੋਂ ਸਹੀ ਪਰ ਸਾਡੀ ਤੇ ਜ਼ਮੀਨੀ ਰੁੜ ਗਈ ਫਸਲ ਕਿੱਥੇ ਬੀਜਾਂਗੇ ਤੇ ਕਿੱਥੋਂ ਉਮੀਦ ਰੱਖਾਂਗੇ ਸਾਰਾ ਕੁਝ ਹੀ ਟੋਟਲ ਲਾਸਟ ਹੋ ਗਿਆ ਜ਼ਮੀਨ ਹੀ ਖਤਮ ਹੋ ਗਈ ਬਿਲਕੁਲ ਹਾਂਜੀ ਵਾਪਸ ਆਉਣ ਵਾਲੀ ਜਿਹੜੀ ਗੱਲ ਵਾ ਉਹ ਤੁਸੀਂ ਲਾਓਗੇ 5-10 ਸਾਲ ਤੇ ਬਿੰਦੀ ਜਾ ਕੇ ਜੇ ਕਿਤੇ ਦਰਿਆਵਾਂ ਦਾ ਵਹਾ ਬਦਲਦਾ ਫਿਰ ਅਬ 5-10 ਸਾਲਾਂ ਤੇ ਜਾ ਕੇ ਗੱਲ ਪੈਂਦੀ। ਉਹਨੂੰ ਬਹੁਤ ਟਾਈਮ ਚਾਹੀਦਾ। ਉਹਨੂੰ ਟਾਈਮ ਚਾਹੀਦਾ। ਉਹਦੇ ਵਿੱਚ ਵੀ ਬਹੁਤ ਜ਼ਿਆਦਾ ਵੱਡਾ ਖਰਚਾ ਚਾਹੀਦਾ ਸਾਡੇ ਕੋਲ ਉਹ ਪੈਰੀ ਨੂੰ ਬਾਤ ਕਰਨ ਵਾਸਤੇ। ਕਿਉਂਕਿ ਜਦੋਂ ਦਰਿਆ ਨੇ ਬਾਰੇ ਹੁਣ ਇੱਥੇ ਰੇਤ ਆਉਣੀ ਐ ਕਿਤੇ ਦਾ ਕਿਤੇ ਪਹੁੰਚ ਜਾਣਾ ਤੁਸੀਂ ਆਹ ਲਾ ਲੋ ਆਈਡੀਆ। ਹਾਂਜੀ। ਮੈਂ ਡਾਕਟਰ ਸ਼ਹਾਬਾਜ਼ ਸਿੰਘ ਚੀਮਾ ਜੀ। ਮੇਰਾ ਪਿੰਡ ਬਹਾਦਰਪੁਰ ਰਜਵਾ ਹੈ ਜੀ। ਮੇਰੀ ਵੀ ਆਪਣੀ ਜ਼ਮੀਨ 16 ਏਕੜ ਮੇਰੀ ਜ਼ਮੀਨ ਜਿਹੜੀ ਐ ਉਹ ਵਿਆਸ ਦਰਿਆ ਨੇ ਆਪਣੇ ਨਾਲ ਬਹਾ ਲਈ ਐ। और बहुत व्डा नुकसान किया है इसने और मेरा मेरा सोलह एकड़ ही नहीं मेरे नगर का तकरीबन इसने दो सौ तो ज़मीन जी है जी कि बहुत उपजाऊ सी उसनों अपने नाल बहा के ला गया इस क्योंकि मैं एक खेतीबाड़ी अधिकारी भी हाँ اور میں ਦੇਖਦਾ ਕਿ ਮੇਰੇ ਇਸ ਇਲਾਕੇ ਦੇ ਵਿੱਚ 19 ਪਿੰਡ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ ਜਿਸ ਦੇ ਵਿੱਚ ਤਕਰੀਬਨ ਕੋਈ 1000 ਏਕੜ ਜਿਹੜਾ ਉਹ ਇਹ ਵਿਆਸਤ ਰਿਆ ਜਿਹੜਾ ਆਪਣੇ ਵਹਾਅ ਕੇ ਜ਼ਮੀਨ ਜਿਹੜੀ ਅਪਜਾਉ ਉਹ ਲੈ ਗਿਆ ਔਰ ਕਈਏ ਕਿਸਾਨਾਂ ਨੂੰ ਉਹ ਬੇਜ਼ਮੀਨੇ ਕਰ ਗਿਆ ਬਹੁਤ ਦਰਦਨਾਕ ਸੀਨ ਹੈ ਬਹੁਤ ਮਾੜਾ ਮੰਜ਼ਰ ਹੈ ਤੁਸੀਂ ਹੁਣ ਵੀ ਮੌਕੇ ਤੇ ਦੇਖ ਰਹੇ ਹੋ ਕਿ ਕਿਵੇਂ ਢੱਗਾਂ ਡਿੱਗ ਰੀਆਂ ਨੇ ਕਿਸ ਤਰ੍ਹਾਂ ਸਾਡੇ ਜਿਹੜੀਆਂ ਫਸਲਾਂ ਨੇ ਗੰਨੇ ਦੀ ਫਸਲ ਹੈ ਇੱਥੇ ਪ੍ਰਮੁੱਖ ਤੌਰ ਤੇ ਹੁੰਦੀ ਆ ਉਸ ਨੂੰ ਪ੍ਰਭਾਵਿਤ ਕੀਤਾ ਝੋਨੇ ਦੀ ਫਸਲ ਜਿਹੜੀ ਹੈ ਉਹ ਵੀ ਬਹਾਰ ਆ ਨਾਲ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਤੁਸੀਂ ਹੁਣ ਦੇਖਿਆ ਹੀ ਇੱਥੋਂ ਦਾ ਕਿਉਂਕਿ ਇੱਕ ਸਾਰੇ ਨਗਰ ਦੇ ਲੋਕ ਤੁਹਾਨੂੰ ਮਿਲੇ ਨੇ ਇੱਥੇ ਪ੍ਰਭਾਵਿਤ ਕਿਸਾਨ ਮਿਲੇ ਨੇ ਉਸ ਦੇ ਵਿੱਚ ਸਾਡੇ ਫੌਜੀ ਵੀਰ ਵੀ ਨੇ ਔਰ ਉਹ ਆਏ ਨੇ ਜਿਹੜੇ ਕਿ ਪੈਨਸ਼ਨ ਲੈ ਕੇ ਆ ਕੇ ਉਹ ਇੱਕ ਮੇਰਾ ਹੀ ਇੱਥੇ ਭਤੀਜਾ ਆਇਆ ਸੀ ਤੇ ਉਸ ਨੂੰ ਸੀਗਾ ਕਿ ਮੈਂ ਸ਼ਹਿਰ ਦੇ ਵਿੱਚ ਚਲਾ ਜਾ ਉਹ ਉਸ ਨੂੰ ਮੈਂ ਹੀ ਪ੍ਰੇਰਿਤ ਕੀਤਾ ਕਿ ਨਹੀਂ ਆਪ ਉੱਤਰ ਇੱਥੇ ਆ ਕੇ ਖੇਤੀ ਕਰ ਔਰ ਉਹ ਖੇਤੀ ਕਰਨ ਲੱਗ ਪਿਆ ਔਰ ਬਹੁਤ ਵਧੀਆ ਪਿਛਲੇ 5 ਸਾਲ ਤੋਂ ਬਹੁਤ ਵਧੀਆ ਖੇਤੀ ਕਰ ਰਿਹਾ ਸੀ ਹਰ ਦਿਨ ਬਦਨ ਉਸਨੇ ਫਸਲ ਜਿਹੜੀ ਸੀ ਆਪਣੀ ਵਧਾ ਰਿਆ ਸੀਗਾ ਮੌਕੇ ਮੌਕੇ ਤੇ ਉਹ ਸਾਡੇ ਤੋਂ ਸਲਾਮ ਅਸ਼ਰੋ ਵੀ ਲੈਂਦਾ ਸੀਗਾ ਬਹੁਤ ਉਹਦੀ ਗੰਨੇ ਦੀ ਵਧੀਆ ਉਪਜ ਕਰ ਰਿਆ ਸੀਗਾ ਲੇਕਿਨ ਅਫਸੋਸ ਇਸ ਵਾਰ ਉਸ ਦੀ ਉਹ ਫਸਲ ਜਿਹੜੀ ਉਹ ਨਹੀਂ ਰਹਿ ਰਹੀ ਉਸ ਦੇ ਨਾਲ ਫਸਲ ਦੇ ਨਾਲ ਦੀ ਨਾਲ ਉਸ ਦੀ ਜ਼ਮੀਨ ਸਾਰਾ ਕੁਝ ਪਹਿ ਗਿਆ ਫਸਲ ਦਾ ਨੁਕਸਾਨ ਤੁਸੀਂ ਇਹ ਆਪ ਦੇਖ ਲਵੋ ਵੀ ਕੋਈ 400 450 ਕੁਇੰਟਲ ਅਗਰ ਚ ਗਨਾ ਨਿਕਲਣਾ ਤੇ ਉਹ ਤੁਸੀਂ ਦੇਖ ਲਵੋ ਵੀ ਕਿੰਨੀ ਕੀਮਤ ਆ ਉਹ ਉਸ ਤੇ ਉਹਦਾ ਜਿਹੜਾ ਪ੍ਰੋਫਿਟ ਹੋਣਾ ਸੀਗਾ ਜਿਹੜੇ ਉਸਨੂੰ ਪੈਸੇ ਮਿਲਣੇ ਸੀ ਉਹ ਵੱਖਰੀ ਗੱਲ ਹੈ ਜਿਹੜਾ ਕੋਈ 35 40 ਕੁਇੰਟਲ ਉਸ ਦਾ ਬੀਜ ਐ ਖਾਦਾ ਵਾਂ ਉਸ ਤੇ ਬਣਾਈ ਆ ਉਸ ਨੂੰ ਜੋ ਵੀ ਸਪਰੇ ਵਗੈਰਾ ਕੀਤੀਆਂ ਨੇ ਉਹ ਕਿੰਨਾ ਖਰਚਾ ਹੁੰਦਾ ਹੈ ਬਹੁਤ ਖਰਚਾ ਤਕਰੀਬਨ 40 ਤੋਂ 50000 ਰੁਪਿਆ ਉਸ ਦਾ ਤੇ ਲੱਗਤੀ ਆ ਗਈ ਹੋਏਗੀ ਫਿਰ ਫਸਲ ਤਿਆਰ ਹੋਈ ਸੀ ਹੁਣ ਤੇ ਉਹ ਸਪਟੰਬਰ ਮਹੀਨੇ ਅਕਤੂਬਰ ਨਵੰਬਰ ਦੇ ਵਿੱਚ ਉਹ ਮਿਲ ਦੇ ਵਿੱਚ ਜਾਣਾ ਸੀ ਹੁਣ ਲੇਕਿਨ ਫਸਲ ਵੀ ਗਈ ਫਸਲ ਤੇ ਚਲੋ ਛੱਡੋ ਫਸਲ ਤੇ ਚਲੋ 6 ਮਹੀਨੇ ਬਾਅਦ ਫੇਰ ਕਿਤਨਾ ਕਿਤੋ ਆ ਜਾਏਗੀ ਦੁੱਖ ਤੇ ਇਹ ਆ ਕਿ ਫਸਲ ਹੁਣ ਉਹ ਲਾਵੇਗਾ ਕਿੱਥੇ ਕਿੱਥੇ ਲਾਵੇਗਾ ਫਸਲ ਉਹ ਜ਼ਮੀਨ ਹੀ ਰੁੜ ਗਈ ਦੁੱਖ ਤੇ ਉਸ ਗੱਲ ਦਾ ਜ਼ਮੀਨ ਹੀ ਗਈ ਫਸਲ ਤੇ ਚਲੋ 6 ਮਹੀਨੇ ਬਾਅਦ ਜੱਟ ਜਿਹੜਾ ਨਾ ਉਹ ਤੁਸੀਂ ਦੇਖਿਆ ਆਏਗਾ ਜੱਟ ਹਮੇਸ਼ਾ ਕਿਸਾਨ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ ਔਰ ਕੁਦਰਤੀ ਆਫਤਾਂ ਦੇ ਨਾਲ ਟੱਕਰਾ ਕਰਦਾ ਆ ਰਿਹਾ ਲੇਕਿਨ ਇੱਥੇ ਆ ਕੇ ਉਹ ਬਿਲਕੁਲ ਫੇਲ ਹੋ ਜਾਂਦਾ ਜਦੋਂ ਉਹਨੇ ਉੱਥੇ ਮਿਹਨਤ ਕਿੱਥੇ ਕਰਨੀ ਹੁਣ ਤੇ ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਸਾਡਾ